ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਦਾ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ ਤੇ ਇਹਦੇ ਬਿਲਕੁਲ ਨਾਲ ਦਾ ਪਿੰਡ ਸੁਖਾਨੰਦ ਹੈ। ਇੱਕ ਪਾਸੇ ਠੱਠੀ ਭਾਈ ਹੈ, ਦੂਜੇ ਪਾਸੇ ਸੁਖਾਨੰਦ। ਇਹਨਾਂ ਦੋਨਾਂ ਪਿੰਡਾਂ ਦੇ ਸੰਨ 'ਚ ਚੀਦਾ ਨਾਂ ਦਾ ਪਿੰਡ ਹੈ ਤੇ ਜਿੱਥੇ ਵੀਡੀਓ ਬਣਾ ਰਹੇ ਆ ਇਹਨਾਂ ਦਾ ਪੁਰਾਣਾ ਵਪਾਰ ਦਾ ਕੰਮ ਹੈ। ਗਾਵਾਂ ਤੇ ਵਹਿੜਾਂ ਦੋਨੇ ਤਰ੍ਹਾਂ ਦੇ ਪਸ਼ੂ ਵਿਕਰੀ ਵਾਲੇ ਹੁੰਦੇ ਆ। ਆਪਣੀ ਇਹ ਐਸ ਸੀਜ਼ਨ ਦੀ ਇਹ ਦੂਜੀ ਵੀਡੀਓ ਹੈ। ਪਹਿਲਾਂ ਵੀਡੀਓ ਵੀਰ ਕੋਲੋਂ ਇੱਕ ਦੋ ਪਹਿਲਾਂ ਵੀ ਬਣਾਈਆਂ ਸੀ, ਪਰ ਵੱਛੀਆਂ ਦੀ ਮੈਂ ਦੂਜੀ ਵੀਡੀਓ ਬਾਈ ਕੋਲੋਂ ਬਣਾਉਣ ਲੱਗਾ। ਕਾਫੀ ਸਾਰੇ ਨਗ ਹੈ, ਇਹ ਸਾਰਾ ਫਾਰਮ ਕਹਿ ਲਓ ਵੱਛੀਆਂ ਨਾਲ ਭਰਿਆ ਪਿਆ। ਤੁਸੀਂ ਜਿਹੜਾ ਪਸ਼ੂ ਜਿਹੜੀ ਵੱਛੀ ਖਰੀਦਣੀ ਚਾਹੋਗੇ ਉਹਦੀ ਪੂਰੀ ਨਿਰਖ ਪਰਖ ਜਿਹੜੀ ਉਹ ਇੱਥੇ ਆ ਕੇ ਤੁਸੀਂ ਆਪ ਕਰ ਸਕਦੇ ਹੋ, ਕਰ ਲਿਆ ਕਰੋ। ਪਹਿਲਾਂ ਵੀ ਗੱਲਬਾਤ ਹੋਈ ਹੈ ਵੀਡੀਓ ਬਣਾਉਣ ਤੋਂ ਬਾਈ ਨਾਲ। ਜਿਹੜੀ ਵੱਛੀ ਖਰੀਦਣੀ ਚਾਹੋਗੇ ਉਹਦੇ ਦੰਦਾਂ ਦੀ ਤੇ ਥਣਾਂ ਦੀ ਫੋਟੋ ਜਾਂ ਵੀਡੀਓ ਜੋ ਵੀ ਤੁਹਾਨੂੰ ਸਹੀ ਲੱਗੂਗਾ ਉਹ ਤੁਸੀਂ ਵੀਰ ਤੋਂ ਮੰਗਵਾ ਲਓਗੇ, ਕਿਉਂਕਿ ਵਪਾਰ ਦਾ ਕੰਮ ਪਹਿਲਾਂ ਤੋਂ ਇਹਨਾਂ ਦਾ ਚੱਲਦਾ ਆਉਂਦਾ। ਜੋ ਚੀਜ਼ ਤੁਸੀਂ ਖਰੀਦਣੀ ਚਾਹੁੰਦੇ ਆ ਘਰੇ ਬੈਠੇ ਵੀ ਉਹਦੀ ਜਾਣਕਾਰੀ ਲੈ ਸਕਦੇ ਹੋ ਜੇ ਤੁਸੀਂ। ਬਾਕੀ ਇੱਕ ਬੇਨਤੀ ਹੈ ਵੀ ਆਨਲਾਈਨ ਸੌਦਿਆਂ ਨੂੰ ਮੈਂ ਆਪਦੀ ਵੀਡੀਓ ਤੇ ਰਿਕਮੈਂਡ ਨਹੀਂ ਕਰਦਾ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਆ ਕੇ ਦੇਖੇ, ਕਿਉਂਕਿ ਸਾਹਮਣੇ ਪਸ਼ੂ ਹੋਰੋਂ ਦਿਸਦਾ, ਵੀਡੀਓ ਤਾਂ ਇੱਕ ਇਨਫੋਰਮੇਸ਼ਨ ਹੁੰਦੀ ਹੈ। ਆਓ ਗੱਲਬਾਤ ਕਰਦੇ ਹਾਂ ਬਾਈ ਨਾਲ ਤੇ ਪਹਿਲੇ ਨੰਬਰਾਂ ਦੇ ਉੱਤੇ ਦੋ ਬਹੁਤ ਸੋਹਣੀਆਂ ਵਹਿੜਾਂ ਦਿਸਦੀਆਂ, ਇੱਥੋਂ ਹੀ ਸ਼ੁਰੂਆਤ ਕਰਾਂਗੇ ਆਪਾਂ ਇਸ ਵੀਡੀਓ ਦੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ।
ਨਾਮ ਦੇਵੀ ਲਾਲ ਖਾਨ ਜੀ।
ਠੀਕ ਹੈ।
ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ ਜੀ।
ਠੀਕ ਹੈ। ਦੇਵੀ ਲਾਲ ਬਾਈ, ਮੈਂ ਇੱਕ ਪਹਿਲਾਂ ਹੀ ਵੈਸੇ ਗੱਲ ਐਡ ਕਰਤੀ ਸੀ ਵੀ ਜਿਹੜਾ ਵੀਰ ਵੱਛੀ ਖਰੀਦਣੀ ਚਾਹੁੰਦਾ ਹੈ, ਦੰਦਾਂ ਦੀ ਤੇ ਥਣਾਂ ਦੀ ਆਪਾਂ ਉਹਨੂੰ ਫੋਟੋ ਭੇਜ ਸਕਦੇ ਹਾਂ?
ਹਾਂਜੀ, ਹਾਂਜੀ, ਪ੍ਰੋਪਰ ਵੀਡੀਓ ਬਣਾ ਕੇ ਭੇਜਾਂਗੇ, ਫੋਟੋ ਵੀ ਭੇਜ ਦਾਂਗੇ।
ਠੀਕ ਹੈ।
ਹਾਂਜੀ।
ਓਕੇ। ਅੱਛਾ ਬਾਈ, ਅੱਜ ਕਾਫੀ ਸਾਰੇ ਨਗ ਹੈ, ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਕਰਾਂਗੇ।
ਹਾਂਜੀ।
ਕੀ ਡਿਟੇਲ ਆ ਵੱਛੀ ਦੀ?
ਉਹ ਵੱਛੀ ਜੀ ਖੀਰੀ ਵੱਛੜੀ ਹੈ ਜੀ।
ਠੀਕ ਹੈ,
14 ਕੁ ਮਹੀਨੇ ਦੀ ਵੱਛੀ, 13-14 ਮਹੀਨੇ ਦੀ ਉਮਰ ਫਸਟ ਜੀ।
ਠੀਕ ਹੈ।
ਉਹ ਕੱਢੀ ਵੱਛੀ ਪਹਿਲੇ ਨੰਬਰ।
ਸੋ ਦੋਸਤੋ ਦੰਦੋਂ ਖੀਰੀ ਹੈ। ਬਾਈ ਰੇਟ ਕੀ ਰਹਿਣਗੇ? ਆਪਾਂ ਕੱਲੀ ਕੱਲੀ ਦਾ ਰੇਟ ਦੱਸਾਂਗੇ ਜਾਂ
ਰੇਟ ਬਾਈ ਜੀ ਫੋਨ ਤੇ ਹੋ ਜਾਊਗਾ?
ਫੋਨ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਓਕੇ।
ਕਿਹੜੀ ਐਨੇ ਕਸਟਮਰ ਕੋਈ ਇਕੱਠੀਆਂ ਲੈਣ ਆਉਣਾ ਹੁੰਦਾ, ਕੋਈ ਕੱਲੀ ਕੱਲੀ ਲੈਣ ਆਉਣਾ ਹੁੰਦਾ, ਉਸ ਹਿਸਾਬ ਨਾਲ ਫਿਰ ਬਜਟ ਬਣਾਉਣਾ ਪੈਂਦਾ ਜੀ।
ਠੀਕ ਹੈ, ਸਹੀ ਹੈ। ਸੋ ਦੋਸਤੋ ਕਿਉਂਕਿ ਨਗ ਜ਼ਿਆਦਾ ਹੈ ਤੇ ਕਿਸੇ ਨੇ ਪੰਜ ਇਕੱਠੀਆਂ ਲੈ ਲੈਣੀਆਂ, ਕਿਸੇ ਨੇ ਤਿੰਨ ਇਕੱਠੀਆਂ ਲੈਣੀਆਂ।
ਬਹੁਤ ਟੌਪ ਕੁਆਲਿਟੀ ਖੀਰੀ ਹੈ ਜੀ ਮੱਛੀ ਇਹ।
ਸੋ ਦੰਦੋਂ ਦੱਸੋ ਬਾਈ ਕਹਿੰਦਾ ਵੀ ਇਹ ਖੀਰੀ ਹੈ, ਫੁੱਲ ਹਾਈਟ ਲੈਂਥ ਦਿਸਦੀ ਹੈ, ਰੰਗ ਸੋਹਣਾ ਹੈ, ਰੰਗ ਰੂਪ ਤੁਸੀਂ ਦੇਖ ਹੀ ਸਕਦੇ ਹੋ ਡਿਜ਼ਾਈਨ ਇਹਦੇ, ਬਾਕੀ ਜਿਹੜਾ ਢਾਂਚਾ ਉਹ ਤੁਹਾਡੇ ਸਾਹਮਣੇ ਹੈ। ਬੰਦੇ ਬਾਈ। ਸੋ ਇਹ ਪਹਿਲੇ ਨੰਬਰ ਤੇ ਵੱਛੀ ਸੀ। ਵੱਛੀਆਂ ਦੇ ਵਿੱਚੋਂ ਤਿੰਨ ਚਾਰ ਨਗ ਦੋ ਦੰਦ ਦੇ ਵੀ ਹੈ ਤੇ ਬਾਕੀ ਖੀਰੀਆਂ ਵੀ ਹੈ। ਸੋ ਇਸ ਕਰਕੇ ਸ਼ੁਰੂ ਚ ਕਹਿਤਾ ਸੀ ਵੀ ਦੰਦਾਂ ਦੀ ਫੋਟੋ ਤੁਸੀਂ ਵੀਰ ਤੋਂ ਮੰਗਾ ਲਓਗੇ ਜਿਹੜੀ ਤੁਹਾਨੂੰ ਵੱਛੀ ਜਚੂਗੀ। 2 ਨੰਬਰ ਦੇ ਉੱਤੇ ਵੱਛੀ ਜਿਹੜੀ ਉਹ ਵੀ ਬਾਈ ਤੋਰੂਗਾ।
ਜਿਹੜੀ 2 ਨੰਬਰ ਤੇ ਬਾਈ ਵੱਛੀ ਇਹ?
ਇਹ ਵੀ ਵੱਛੀ ਖੀਰੀ ਹੈ ਬਾਈ ਜੀ।
ਠੀਕ ਹੈ। ਸੋ ਦੋਸਤੋ ਦੰਦੋਂ ਖੀਰੀ ਹੈ।
ਹਾਂਜੀ,
ਤੋਰ ਤੋਰ ਤੁਹਾਨੂੰ ਦਿਖਾਈ ਚੱਲਦੇ ਆ ਦੋਸਤੋ, ਰੇਟ ਫੋਨ ਤੇ ਰਹਿਣਗੇ, ਬਾਕੀ ਵੱਛੀਆਂ ਦੇ ਢਾਂਚੇ ਦੇਖ।
ਬਾਕੀ ਸਾਰਾ ਜੇ ਕੋਈ ਬੰਦਾ ਵੱਛੀ ਲਊਗਾ ਜੀ, ਆਪਣਾ ਸਾਰਾ ਰਿਕਾਰਡ ਮਿਲੂਗਾ ਜੀ।
ਠੀਕ ਹੈ। ਸੋ ਦੋਸਤੋ ਜਿਹੜਾ ਵੀਰ ਖਰੀਦਣਾ ਚਾਹੁੰਦਾ, ਬਾਈ ਕਹਿੰਦਾ ਵੀ ਪੂਰਾ ਰਿਕਾਰਡ ਦੇਵਾਂਗੇ।
ਹਾਂਜੀ।
ਕੱਲੇ ਕੰਨ ਪ੍ਰਮਾਤਮਾ ਵੱਲੋਂ ਇਹਨੂੰ ਕਾਲੇ ਦਿੱਤੇ ਗਏ ਆ, ਬਾਕੀ ਸਾਰੀ ਵਾਈਟ ਹੈ। ਇਹ ਯੂਨੀਕ ਰੰਗ ਹੈ ਦੋਸਤੋ, ਮਤਲਬ ਘੱਟ ਇਦਾਂ ਤੁਸੀਂ ਦੇਖਿਆ ਹੋਊਗਾ। ਇਹ ਤੋਂ ਅੱਗੇ ਇੱਕ ਹੋਰ ਵੱਛੀ, ਕੱਦ ਕਾਠ ਇਹਦਾ ਵੀ ਚੰਗਾ।
ਆ ਹੈਲੋ,
ਸੋ ਦੋਸਤੋ ਤੋਰ ਕੇ ਦਿਖਾਉਣੇ ਆ ਵੱਛੀ ਇਹ ਵੀ। ਬੰਦ ਹੈ ਬਾਈ, ਬੰਦ। ਸੋ ਕਾਫੀ ਸਾਰੇ ਨਗ ਆ ਦੋਸਤੋ, ਇਹਨਾਂ ਦੇ ਵਿੱਚੋਂ ਆਪਾਂ ਇੱਕ ਇਨਫੋਰਮੇਸ਼ਨ ਹੀ ਤੁਹਾਨੂੰ ਵੀਡੀਓ ਦੇ ਰਾਹੀਂ ਦੇਣੀ ਹੈ। ਇਹ ਤੋਂ ਅੱਗੇ ਇੱਕ ਹੋਰ ਵਾਈਟ ਰੰਗ ਦੇ ਵਿੱਚ ਹੈ ਵੱਛੀ, ਇਹ ਵੀ ਬਾਈ ਤੋਰੂ।
ਇਹ ਬਹੁਤ ਚੰਗੀ ਕੁਆਲਿਟੀ ਦੀ ਵੱਛੀ ਵੀ ਜੀ। ਬਾਕੀ ਸਾਰਾ ਮਾਲ ਹੀ ਬਰੀਡ ਵਾਲਾ ਮਿਲੂਗਾ ਜਗਜੀਤ ਬਾਈ।
ਠੀਕ ਹੈ,
ਵੱਛੀਆਂ ਵਿੱਚ ਤਿੰਨ ਚਾਰ ਵੱਛੀਆਂ, ਦੋ ਦੰਦ ਦਾ ਸਾਰਾ ਮਾਲ ਖੀਰੀਆਂ ਵੱਛੀਆਂ ਜੀ।
ਠੀਕ ਹੈ,
ਹਾਂਜੀ, ਪੂਰੇ ਚੰਗੇ ਰਿਕਾਰਡ ਵਾਲੀ। ਇਹ ਵੀ ਅਜੇ ਦੋ ਦੰਦ ਹੋ ਦੁੱਗ ਤੇ ਚੱਕ ਰਹੀ ਹੈ ਜੀ ਬਸ।
ਠੀਕ ਹੈ।
ਹਾਂਜੀ
ਸੋ ਦੋ ਕਾਲੇ ਦੰਦ ਚੱਕ ਰਹੀ ਹੈ, ਬਾਕੀ ਢਾਂਚਾ ਤੁਹਾਡੇ ਸਾਹਮਣੇ ਹੈ। ਕੁਛ ਹੋਰ ਨਗ ਦੋਸਤੋ ਐਵੇਂ ਤੁਸੀਂ ਦੇਖਦੇ ਜਾਓ। ਇਹ ਵੱਛੀ ਤਾਂ ਮੈਨੂੰ ਲੱਗਦਾ ਹੀਟ 'ਚ ਹੀ ਆਈ ਵੀ ਹੈ, ਤਾਰਾਂ ਜਿਹੜੀਆਂ ਲੱਗਦਾ ਜਿਵੇਂ ਦੇ ਰਹੀ ਹੁੰਦੀ ਹੈ।
ਹਾਂਜੀ, ਹੀਟ ਚ ਬੱਚੀ।
ਸੋ ਅੱਗੇ ਕੁਛ ਹੋਰ ਨਗ ਤੁਹਾਨੂੰ ਦਿਖਾਉਣੇ।
ਆਹ ਵੀ ਜਗਜੀਤ ਬਾਈ ਵੱਛੀ ਬਹੁਤ ਬਰੀਡ ਵਾਲੀ, ਦੋ ਦੰਦ ਦਾ।
ਠੀਕ ਹੈ, ਇਹ ਵੀ ਦੋ ਦੰਦ ਵੱਛੀ।
ਹਾਂਜੀ, ਟੀਕੇ ਦੇ ਕਾਬਲ ਆ ਵੱਛੀ। ਆਹ ਵੀ ਬਹੁਤ ਚੰਗੀ ਕੱਦ ਕਾਠਾ ਵਜਨ ਵਾਲੀ ਹੈ। ਇਹ ਵੀ ਦੋ ਦੰਦ ਆ ਜੀ।
ਠੀਕ ਹੈ, ਠੀਕ ਹੈ, ਇਹ ਵੀ ਦੋ ਦੰਦ ਵੱਛੀ ਹੈ ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ, ਹਾਂ ਵੱਛੀ ਖੀਰੀ ਹੈ, ਬਹੁਤ ਚੰਗੀ ਕੁਆਲਿਟੀ ਵਾਲੀ ਆ ਵੀ ਬੱਚਾ ਖੀਰਾ ਹੀ ਹੈ ਜੀ।
ਇਹਨੂੰ ਤੋਰੀ ਬਾਈ।
ਹਾਂਜੀ,
ਸੋ ਦੋਸਤੋ ਇਹ ਖੀਰੀ ਵੱਛੀ ਹੈ, ਹੁਣ ਬਾਈ ਜਿਹੜੀ ਤੋਰ ਰਿਹਾ।
ਇਹਦੇ ਸੀਮਨ ਲੱਗਿਆ ਜਗਜੀਤ ਬਾਈ।
ਠੀਕ ਹੈ, ਸੋ AI ਹੋਈ ਵੀ ਹੈ, ਪਰ ਕਨਫਰਮ ਚ ਤਾਂ ਨਹੀਂ ਹੈ ਹਜੇ।
ਹਾਂਜੀ, ਇਹ ਬੱਚੀ ਨਹੀਂ ਕਨਫਰਮ ਚ ਨਹੀਂ, ਆਪਾਂ ਨਾਨ ਪ੍ਰੈਗਨੈਂਟ ਬੋਲ ਕੇ ਦੇਵਾਂਗੇ ਜੀ।
ਠੀਕ ਹੈ, ਸੋ ਖਾਲੀ ਕਹਿ ਕੇ ਬਾਈ ਕਹਿੰਦਾ ਦੇਵਾਂਗੇ।
ਹਾਂਜੀ, ਬੱਚੀ ਦਾ ਨਾਨ ਪ੍ਰੈਗਨੈਂਟ ਰੇਟ ਦੇਵਾਂਗੇ, ਅੱਗੇ ਕਿਸਮਤ ਆ ਜੀ ਅਗਲੇ ਦੀ ਪ੍ਰੈਗਨੈਂਟ ਹੋ ਜੇ।
ਠੀਕ ਹੈ, ਸਹੀ ਹੈ, ਬਿਲਕੁਲ ਸਹੀ।
ਸਾਡਾ ਦੱਸਣ ਦਾ ਫਰਜ਼ ਹੈ ਜੀ।
ਸੋ AI ਹੋਈ ਵੀ ਹੈ, ਪਰ ਬਾਈ ਕਹਿੰਦਾ ਵੀ ਇਹਨੂੰ ਖਾਲੀ ਕਹਿ ਕੇ ਹੀ ਦੇਣਾ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਧਿਆਨ ਤੁਸੀਂ ਰੱਖ ਲਓ, ਜੇ ਗੱਭਣ ਨਿਕਲ ਆਉਂਦੀ ਹੈ ਤਾਂ ਗੁੱਡ ਲੱਕ ਹੈ, ਤੇ ਜੇ ਖਾਲੀ ਨਿਕਲਦੀ ਹੈ ਤਾਂ ਤੁਸੀਂ AI ਇਹਦੀ ਕਰਵਾ ਲਓ। ਹੋਰ ਵੱਛੀਆਂ ਤੁਹਾਨੂੰ ਕੁਛ ਦਿਖਾਉਣੇ।
ਆਹ ਬੱਚੀ ਖੀਰੀ ਬਹੁਤ ਕੁਆਲਿਟੀ ਵਾਲੀ ਦੇਖ ਸਕਦੇ।
ਠੀਕ ਹੈ, ਇਹ ਵੀ ਤੋਰ ਦਈਏ ਬਾਈ। ਸੋ ਇਹ ਵੀ ਖੀਰੀ ਵੱਛੀ ਹੈ, ਢਾਂਚਾ ਤੁਸੀਂ ਦੇਖ ਸਕਦੇ ਹੋ, ਹਾਈਟ ਲੈਂਥ ਚੰਗੀ ਕਰੂਗੀ, ਖੁੱਲੇ ਡੁੱਲੇ ਢਾਂਚੇ ਦੀ ਹੈ। ਲਿਆ ਬਾਈ ਵਾਪਸ,
ਬੂਥ ਬਾਥ ਬਹੁਤ ਚੰਗੀ ਕੁਆਲਿਟੀ ਬੱਚੀ।
ਬੰਦੇ ਵੀ। ਸੋ ਇਧਰੋਂ ਦੋਸਤੋ ਇੱਕ ਲਾਸਟ ਤੇ ਹੋਰ ਵੱਛੀ ਜਿਹੜੀ ਬੱਧੀ ਵੀ ਹੈ।
ਆਹ ਬੱਚਾ ਵੀ ਖੀਰੇ ਜਗਜੀਤ ਬਾਈ, ਛੋਟੀ ਬੱਚੀ ਨਹੀਂ, ਸਿੰਗ ਕਟਵਾਉਣ ਵਾਲੇ ਜੀ।
ਠੀਕ ਹੈ, ਇਹਦੇ ਸਿੰਗ ਦਾਗੇ ਨਹੀਂ ਮੇਰੇ ਖਿਆਲ 'ਚ ਨਾ। ਠੀਕ ਹੈ, ਸੋ ਇਹਦੇ ਸਿੰਗ ਨਹੀਂ ਦੋਸਤੋ ਦਾਗੇ। ਨਾਲ ਜਿਹੜੀ ਵੱਛੀ ਖੜੀ ਬਈ ਲਾਸਟ, ਦੋ ਦੰਦ ਹੈ।
ਇਹ ਦੋ ਦੰਦ ਹੈ ਜੀ। ਹਾਂਜੀ,
ਠੀਕ ਹੈ, ਸੋ ਦੋਸਤੋ ਹਾਈਟ ਲੈਂਥ ਦੇਖ ਲਓ ਤੁਸੀਂ, ਹੈ ਦੋ ਦੰਦ ਇਹ।
ਘੁਮਾ ਲਾ ਬਾਈ ਬਸ ਇੱਥੋਂ ਹੀ।
ਇੱਕ ਜਗਜੀਤ ਬਾਈ, ਆਹ ਵੈੜ 2.5 ਮੰਥ ਦੀ ਪ੍ਰੈਗਨੈਂਟ ਹੈ ਜੀ।
ਠੀਕ ਹੈ, ਚੈੱਕ ਪਾਸ ਹੈ।
ਚੈੱਕ ਪਾਸ ਹੈ ਜੀ।
ਠੀਕ ਹੈ,
ਔਰ ਮੂੰਹ ਦੋ ਦੰਦ ਹੈ।
ਠੀਕ ਹੈ,
ਬਹੁਤ ਚੰਗੀ ਕੁਆਲਿਟੀ ਵੱਛੀ ਤੁਹਾਡੇ ਸਾਹਮਣੇ ਆਈ ਹੈ ਜੇ, ਨਮਾਈ ਧਵਾਈ ਨਹੀਂ ਜੀ।
ਸਹੀ ਹੈ। ਸੋ ਦੋਸਤੋ, ਇਹ ਤਾਂ ਹੀ ਰਮਦੀ ਵੀ ਹੈ ਕਿਉਂਕਿ ਹਜੇ ਮਾਲਕ ਦੇ ਘਰੋਂ ਹੋਣੀ ਬਾਈ ਕੋਲ ਉਤਰੀ ਹੈ ਇਹ। ਸੋ ਇਹ ਦੋ ਦੰਦ ਆ ਤੇ 2.5 ਮਹੀਨਿਆਂ ਦੀ ਗੱਭਣ ਹੈ।
ਹਾਂਜੀ ਹਾਂਜੀ।
ਸੋਹਣਾ ਰੰਗ ਰੂਪ ਆ ਦੋਸਤੋ ਵੈੜ ਦਾ, ਤੁਸੀਂ ਦੇਖ ਸਕਦੇ ਹੋ। ਪਲੀ ਵੀ ਹੈ ਵੱਛੀ, ਬਾਕੀ ਇਉਂ ਵੀ ਆ ਵੀ 2.5 ਮਹੀਨਿਆਂ ਦੀ ਗੱਭਣ ਹੈ, ਰੁੱਤ ਜੀ ਜੀ ਸੂਣਾ ਇਹਨੇ।
ਬਾਕੀ ਐ ਕੋਈ ਲੋਕਲ ਘਰੋਂ ਨਹੀਂ ਜੀ, ਫਾਰਮ ਦੀ ਵੱਛੀ ਲਈ ਵੀ ਆਪਾਂ।
ਠੀਕ ਹੈ।
ਹਾਂਜੀ।
ਸੋ ਫਾਰਮ ਚੋਂ ਬਾਈ ਕਹਿੰਦਾ ਲਈ ਹੈ ਵੱਛੀ। ਕੀ ਰੇਟ ਰਹੂਗਾ ਇਹਦਾ ਬਾਈ, ਦੱਸਾਂਗੇ ਜਾਂ ਇਹਦਾ ਵੀ ਫੋਨ ਤੇ ਰੱਖਾਂਗੇ?
ਰੇਟ ਇਹਦਾ ਜੀ 65,000 ਰੁਪਏ ਜੀ।
65,000 ਬੰਦ ਵਿੱਚ।
ਹਾਂਜੀ।
ਸੋ ਦੋਸਤੋ, ਇਹ ਪੂਰੀ ਰੁੱਤ ਚ ਸੂਣਾ ਇਹਨੇ ਕਰਮ ਵਾਲੀ ਨੇ। 2.5 ਮਹੀਨਿਆਂ ਦੀ ਇਹ ਗੱਭਣ ਹੈ, 6.5 ਮਹੀਨੇ ਤੁਸੀਂ ਇਹ ਲਾ ਲਓ ਵੀ ਚੌਥਾ ਮਹੀਨਾ ਚੱਲੀ ਜਾਂਦਾ ਤੇ 10ਵੇਂ ਚ ਸੂਣਾ। ਉਦੋਂ ਗਾਵਾਂ ਦੇ ਰੇਟ ਕੀ ਹੁੰਦੇ ਐਚਐਫ ਤੇ ਉਹ ਤੁਸੀਂ ਜਾਣਦੇ ਹੀ ਹੋ। ਕੁਛ ਹੋਰ ਬੱਚੇ ਵੀ ਇੱਥੇ ਬਾਈ ਕੋਲ ਖੜੇ ਆ ਜਿਹੜੇ ਵਿਕਰੀ ਵਾਲੇ ਆ।
ਹਾਂਜੀ।
ਬਾਈ ਇਹ ਵੀ ਸਾਰੇ, ਇਹ ਤਾਂ ਖੀਰੇ ਹੀ ਦਿਸਦੇ ਆ ਕੁਛ ਨਾਲ।
ਸਾਰੀਆਂ ਖੀਰੀਆਂ ਵੱਛੀਆਂ ਜੀ, ਇਹ ਵੱਛੀਆਂ ਮੈਂ ਸੇਲ ਹੋ ਚੁੱਕੀਆਂ ਜੀ।
ਅੱਛਾ, ਸੇਲ ਹੋਈਆਂ ਹੋਈਆਂ।
ਹਾਂਜੀ ਹਾਂਜੀ।
ਸੋ ਦੋਸਤੋ, ਹੈ ਖੀਰੀਆਂ ਬਾਈ ਕਹਿੰਦਾ ਤੇ ਪਰ ਇਹ ਸੇਲ ਹੋਈਆਂ ਹੋਈਆਂ ਵੱਛੀਆਂ। ਅੱਛਾ ਦੇਵੀ ਲਾਲ ਬਾਈ, ਦੁੱਧ ਵਾਲੀਆਂ ਗਾਵਾਂ ਹਰ ਟਾਈਮ ਹੀ ਹੁੰਦੀਆਂ?
ਹਾਂਜੀ, ਹਰ ਟਾਈਮ ਰਹਿੰਦੀਆਂ ਵੱਛੀਆਂ ਸੇਲ ਲਈ ਜੀ ਆਪਣੇ।
ਠੀਕ ਹੈ। ਮੱਝਾਂ ਵੀ ਲਿਆਉਣੇ ਹੋ ਕਿ ਗਾਵਾਂ?
ਹਾਂ, ਮੱਝਾਂ ਵੀ ਲੈ ਕੇ ਆਉਂਦੇ।
ਮੱਝਾਂ ਵੀ ਲਿਆਉਣੇ ਹੋ, ਗਾਵਾਂ ਵੀ ਹੁੰਦੀਆਂ ਤੇ ਵੱਛੀਆਂ ਵੀ ਹੁੰਦੀਆਂ।
ਵੱਛੀਆਂ ਵੀ ਹੁੰਦੀਆਂ।
ਵੱਛੀਆਂ ਅੱਜ ਸਾਰੀਆਂ ਐਚਐਫ ਹੀ ਹੈ, ਜਰਸੀ ਵੀ ਆ ਜਾਂਦੀਆਂ?
ਹਾਂਜੀ, ਜਰਸੀ ਵੱਛੀਆਂ ਸੀਗੀਆਂ, ਸੁਬਾਹ ਹੀ ਸੇਲ ਹੋਊਗਾ ਦੋ ਵੱਛੀਆਂ, ਬਹੁਤ ਚੰਗੀ ਕੁਆਲਿਟੀ ਵਾਲੀਆਂ ਸੀ।
ਠੀਕ ਹੈ। ਜਿਵੇਂ ਹੁਣ ਇੱਕ ਗੱਭਣ ਵੱਛੀ ਆਈ ਹੈ ਜਿਹਦਾ ਮੁੱਲ ਹੁਣ ਆਪਾਂ 65,000 ਕੀਤਾ ਹੈ, ਇਦਾਂ ਗੱਭਣ ਵੱਛੀਆਂ ਉਹ ਵੀ?
ਹਾਂਜੀ ਹਾਂਜੀ ਹਾਂਜੀ। ਮਿਲ ਜਾਣਗੇ ਜ਼ਰੂਰੀ ਬੱਚੀਆਂ, 5-6 ਵੱਛੀਆਂ ਲਈਆਂ ਹੋਈਆਂ ਜੀ। ਕੋਈ ਕਸਟਮਰ ਆਉਣਾ ਚਾਹੁੰਦਾ ਕੱਲ੍ਹ ਨੂੰ ਆ ਸਕਦਾ।
ਠੀਕ ਹੈ,
ਪੰਜ ਵੱਛੀਆਂ ਗੱਭਣਾਂ ਆ ਰਹੀਆਂ ਸੁਬਾਹ।
ਪੰਜ ਗੱਭਣ ਵੱਛੀਆਂ ਹੋਰ ਆ ਰਹੀਆਂ।
ਆ ਰਹੀਆਂ ਜੀ ਸੁਬਾਹ ਜੀ।
ਤੇ ਜੇ ਕਿਸੇ ਵੀਰ ਨੂੰ ਚਾਹੀਦੀਆਂ ਹੁੰਦੀਆਂ, ਤੈਨੂੰ ਕੋਈ ਡਿਮਾਂਡ ਅਗਲਾ ਦੱਸਦਾ ਵੀ ਇਦਾਂ ਦੀ ਵੱਛੀ ਆਪਾਂ ਨੂੰ ਚਾਹੀਦੀ ਹੈ, ਮਿਲ ਜਾਂਦੀ ਹੈ ਉਦਾਂ ਦੀ?
ਹਾਂਜੀ, ਮਿਲ ਜੂ, ਜ਼ਰੂਰ ਮਿਲੂਗੀ ਜੀ। ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਬਾਈ ਕਹਿੰਦਾ ਵੀ ਕੰਟੈਕਟ ਕਰ ਸਕਦੇ ਹੋ ਤੁਸੀਂ, ਜੇ ਕੋਈ ਵੱਛੀ ਤੁਹਾਡੀ ਡਿਮਾਂਡ ਹੈ, ਜਿੱਦਾਂ ਦੀ ਗਾਂ ਜਾਂ ਤੁਸੀਂ ਵੱਛੀ ਲੈਣੀ ਚਾਹੁੰਦੇ ਹੋ, ਤਾਂ ਇਸ ਬਾਈ ਕੋਲ ਨਗ ਬਹੁਤ ਹੁੰਦੇ ਆ। ਸੋ ਇਹ ਲਾਸਟ ਉੱਤੇ ਫੇਰ ਬੇਨਤੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ, ਆ ਕੇ ਪਸ਼ੂ ਨੂੰ ਦੇਖੋ, ਢਾਂਚਾ ਦੇਖੋ, ਦੰਦ ਦੇਖੋ ਤੇ ਥਣ ਦੇਖੋ, ਜਿਹੜੀਆਂ ਵੱਛੀਆਂ ਖਾਸ ਕਰਕੇ ਹੈ। ਬਾਕੀ ਤੁਸੀਂ ਆਪਦੀ ਤਸੱਲੀ ਫੁੱਲ ਕਰ ਸਕਦੇ ਹੋ। ਜਿਵੇਂ ਪਹਿਲਾਂ ਕਿਹਾ ਸੀਗਾ ਵੀ ਜੇ ਤੁਸੀਂ ਕੋਈ ਵੱਛੀ ਉਹਦੀ ਪਹਿਲਾਂ ਜਾਂਚ ਪਰਖ ਇਸ ਪੱਖ ਤੋਂ ਕਰਨੀ ਹੈ ਵੀ ਘਰੇ ਬੈਠਿਆਂ ਨੇ ਦੰਦ ਤੇ ਥਣ ਦੇਖਣੇ, ਤਾਂ ਭਾਵੇਂ ਵੀਡੀਓ ਵੀਰ ਤੋਂ ਮੰਗਵਾ ਲਿਓ। ਅੱਜ ਦੀ ਵੀਡੀਓ ਦੇ ਸਾਰੇ ਨਗ ਵਿਕਾਊ ਹੈ, ਜਿਹੜੇ ਨਗ ਵਿਕ ਗਏ ਸੀ ਉਹ ਲਾਸਟ ਤੇ ਤੁਹਾਨੂੰ ਦੱਸਦੇ ਆ, ਬਾਕੀ ਪਸ਼ੂ ਸਾਰੇ ਵਿਕਰੀ ਵਾਲੇ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।